ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਵਲਾਂ ਵਾਲੀ ਫ਼ਰਾਕ ਦੀ ਕਟਿੰਗ ਕਰਕੇ ਦਿਖਾਵਾਂਗੇ ਤੁਹਾਨੂੰ ਵੀ ਵਲਾਂ ਵਾਲੀ ਫ਼ਰਾਕ ਦੀ ਆਪਾਂ ਕਿੱਦਾਂ ਕਟਿੰਗ ਕਰਨੀ ਆ। ਦੇਖੋ ਜੀ, ਆਹ ਆਪਣਾ ਕੱਪੜਾ ਗਾ, ਇਹਨੂੰ ਆਪਾਂ ਸਭ ਤੋਂ ਪਹਿਲਾਂ ਇਦਾਂ ਖੋਲ ਲੈਣਾ। ਖੋਲ ਕੇ ਜੀ ਆਪਾਂ ਇਹਨੂੰ ਉਲਟ ਤੈਅ ਕਰ ਲੈਣੀ ਹੈ ਜੀ। ਇਦਾਂ ਦੋ ਤਹਿਆਂ 'ਚ ਵਿਛਾ ਲਿਆ। ਵਿਛਾਉਣ ਤੋਂ ਬਾਅਦ ਠੀਕ ਹੈ ਜੀ, ਆਪਾਂ ਲੈਣੀ ਆ ਸਭ ਤੋਂ ਪਹਿਲਾਂ ਆਪਣੀ ਬੈਲਟ ਦੀ ਉੱਪਰਲੀ, ਜਿਹੜੀ ਆਪਣੀ ਕਮੀਜ਼ ਦਾ ਉੱਪਰਲਾ ਟੌਪ ਹੁੰਦਾ, ਫ਼ਰਾਕ ਦਾ ਉੱਪਰਲਾ ਹਿੱਸਾ ਟੌਪ ਕਹਿ ਲਓ, ਉਹਨੂੰ ਨਾ ਮਤਲਬ ਕਿ ਆਪਾਂ ਉਹਦਾ ਸਾਰਾ ਨਾਪ ਲੈਣਾ ਗਾ। ਆਪਾਂ ਉਹ ਚੌਦਾਂ ਇੰਚ ਤਿਆਰ ਰੱਖਣੇ ਆਗਾ। ਉੱਪਰਲਾ ਟੌਪ ਰੱਖਣਾ ਆਪਾਂ ਚੌਦਾਂ ਇੰਚ ਤਿਆਰ, ਆਪਾਂ ਦੋ ਇੰਚ ਐਕਸਟਰਾ ਕਟਿੰਗ ਕਰਾਂਗੇ। ਠੀਕ ਹੈ ਜੀ, ਸੋਲਾਂ ਇੰਚ ਤੇ ਆਪਾਂ ਕਰਾਂਗੇ ਕਟਿੰਗ। ਤੇ ਜਿਹੜੀ ਆਪਣੀ ਟੌਪ ਦੀ ਆਪਾਂ ਚੌੜਾਈ ਰੱਖਣੀ ਹੈਗੀ, ਇਹ ਆਪਾਂ ਆਪਣੀ ਬ੍ਰੈਸਟ ਦੇ ਹਿਸਾਬ 'ਚ ਰੱਖਣੀ ਹੈਗੀ। ਦੇਖੋ ਜੀ, ਜਿੱਦਾਂ ਇਹਨਾਂ ਦੀ ਬ੍ਰੈਸਟ ਹੈਗੀ ਹੈਗੀ ਸਤਾਰਾਂ ਇੰਚ, ਸਤਾਰਾਂ ਇੰਚ ਇਹਨਾਂ ਦੀ ਬ੍ਰੈਸਟ ਹੈਗੀ, ਆਪਾਂ ਡੇਢ ਡੇਢ ਇੰਚ ਦੋਹੇ ਪਾਸੇ ਵਧਾ ਕੇ ਇਹਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਇਹਦੀ ਲੈਂਥ ਤੇ ਲਾਉਣੇ ਆਂਗੇ। ਦੇਖੋ, ਚੌਦਾਂ ਇੰਚ ਆਪਾਂ ਰੈਡੀ ਰੱਖਣਾਗਾ, ਦੋ ਇੰਚ ਆਪਾਂ ਐਕਸਟਰਾ ਕਟਿੰਗ ਕਰਾਂਗੇ, ਸੋਲਾਂ ਇੰਚ ਤੇ ਆਪਾਂ ਲਾ ਲਿਆ। ਠੀਕ ਹੈ ਜੀ, ਹੁਣ ਦੇਖੋ ਇਹਨਾਂ ਦੀ ਬ੍ਰੈਸਟ ਹੈਗੀ ਆ ਸਤਾਰਾਂ ਇੰਚ, ਆਪਾਂ ਤਿੰਨ ਇੰਚ ਐਕਸਟਰਾ ਕਟਿੰਗ ਕਰਾਂਗੇ, ਆਪਾਂ ਵੀਹ ਇੰਚ ਤੇ ਕਟਿੰਗ ਕਰਾਂਗੇ। ਇੱਥੇ ਆਪਾਂ ਲਾ ਲਿਆ ਜੀ ਸੋਲਾਂ ਇੰਚ ਤੇ। ਠੀਕ ਆ, ਹੁਣ ਆਪਾਂ ਇਸ ਤਰ੍ਹਾਂ ਜੇ ਆਪਸ ਚ ਮਿਲਾ ਲੈਣਾ ਗਾ ਸਾਰੇ ਜਿਹੜਾ ਮਾਰਜਨ ਆਪਾਂ ਦੇਖੋ ਵੀਹ ਇੰਚ, ਵੀਹ ਇੰਚ ਜੀ ਇੱਥੇ ਹੈਗਾ ਇਦਾਂ ਜੀ। ਹੁਣ ਆਪਾਂ ਇਹਦੀ ਕਰ ਲੈਣੀ ਹੈਗੀ, ਆ ਉੱਪਰਲੇ ਟੌਪ ਦੀ ਕਰ ਲੈਣੀ ਹੈ ਜੀ ਆਪਾਂ ਕਟਿੰਗ। ਆ ਹੋ ਗਿਆ ਜੀ ਆਪਣਾ ਉੱਪਰਲਾ ਟੌਪ। ਆਪਾਂ ਹੁਣ ਇਸ ਦੀ ਤੁਹਾਨੂੰ ਫਿਟਿੰਗ ਦੀ ਸਾਰੀਆਂ ਨਿਸ਼ਾਨੀਆਂ ਵਗੈਰਾ ਲਾ ਕੇ ਦਿਖਾਵਾਂਗੇ। ਦੇਖੋ, ਜਿੱਦਾਂ ਆਪਾਂ ਕਮੀਜ਼ ਨੂੰ ਫੋਲਡ ਕਰਦੇ ਹੁੰਨੇ ਆ, ਆਪਾਂ ਸਭ ਤੋਂ ਪਹਿਲਾਂ ਰੱਖਣਾਗਾ ਤੀਰਾ। ਤੀਰਾ ਹੈਗਾ ਦੇਖੋ ਜੀ ਇਹਨਾਂ ਦਾ ਸਾਢੇ ਛੇ ਇੰਚ। ਠੀਕ ਹੈ ਜੀ, ਆਪਾਂ ਸਾਢੇ ਛੇ ਇੰਚ ਤੇ ਇੱਥੇ ਮਾਰਕ ਕਰ ਲੈਣਾ। ਸਾਢੇ ਛੇ ਇੰਚ ਤੇ ਮਾਰਕ ਕਰਨ ਤੋਂ ਬਾਅਦ ਜਿਹੜਾ ਮੋਢਾ ਗਾ, ਹਰ ਇੱਕ ਸਾਈਜ਼ 'ਚ, ਚਾਹੇ ਆਪਣਾ ਕਮੀਜ਼ ਆ ਸਿੰਪਲ, ਚਾਹੇ ਆਪਾਂ ਫ਼ਰਾਕ ਕਟਿੰਗ ਕਰਨੀ ਆ, ਸਾਢੇ ਸੱਤ ਇੰਚ ਹੀ ਆਪਾਂ ਕਟਿੰਗ ਕਰਨੀ ਆ। ਫ਼ਰਾਕ ਚਾਹੇ ਅੰਬ੍ਰੈਲਾ ਫ਼ਰਾਕ ਆ, ਚਾਹੇ ਵਲਾਂ ਵਾਲੀ ਫ਼ਰਾਕ ਆ, ਜਿਹੜਾ ਉਹਦੇ ਉੱਪਰਲੇ ਟੌਪ ਦੀ ਕਟਿੰਗ ਹੁੰਦੀ ਉਹ ਜੀ ਬਿਲਕੁਲ ਕਮੀਜ਼ ਵਾਂਗ ਹੀ ਹੁੰਦੀ ਹੈਗੀ।
ਇਸ ਤਰ੍ਹਾਂ ਜੀ ਆਪਾਂ ਸਾਢੇ ਸੱਤ ਤੇ ਲਾਇਆ, ਇੱਥੇ ਸਾਢੇ ਛੇ, ਇੱਥੇ ਆਪਾਂ ਅੱਧਾ ਇੰਚ ਘਟਾ ਲੈਣਾ ਗਾ। ਆ ਲਓ ਜੀ, ਹੁਣ ਆਪਾਂ ਇਹਦਾ ਇਦਾਂ ਬਾਕਸ ਰੈਡੀ ਕਰ ਲੈਣਾ। ਆ ਦੇਖੋ ਜੀ, ਆ ਹੋ ਗਿਆ ਬਾਕਸ ਰੈਡੀ। ਤੇ ਹੁਣ ਆਪਾਂ ਪਾਵਾਂਗੇ ਜੀ ਕਾਟਾਂ। ਫਰੰਟ ਵਾਲੀ ਪਾਵਾਂਗੇ ਜੀ ਆਪਾਂ ਇੱਕ ਇੰਚ ਤੇ, ਤੇ ਬੈਕ ਵਾਲੀ ਪਾਵਾਂਗੇ ਜੀ ਆਪਾਂ ਦੋ ਇੰਚ ਤੇ, ਠੀਕ ਹੈ ਜੀ। ਆ ਦੇਖੋ, ਆਪਣੀਆਂ ਕਾਟਾਂ ਪੈ ਗਈਆਂ ਤੇ ਅੱਧੇ ਇੰਚ ਦੀ ਕਾਟ ਪਾਵਾਂਗੇ ਆਪਾਂ ਇੱਥੇ। ਇਹ ਆਪਾਂ ਨੂੰ ਹਰ ਇੱਕ ਕਮੀਜ਼ ਦੇ ਵਿੱਚ ਜ਼ਰੂਰ ਪਾਉਣੀ ਚਾਹੀਦੀ ਹੈ। ਇਹਦੇ ਨਾਲ ਜਿਹੜਾ ਆਪਣਾ ਕਮੀਜ਼ ਦੇ ਮੋਢੇ ਨੇ ਉਹ ਡਿੱਗਦੇ ਨਹੀਂ ਹੈਗੇ। ਹੁਣ ਦੇਖੋ ਜੀ, ਆਪਾਂ ਰੱਖਣੀ ਹੈਗੀ ਬ੍ਰੈਸਟ। ਜਿਹੜੀ ਮੋਢੇ ਦੀ ਕਾਟ ਹੈ ਪੈਂਦੀ ਹੁੰਦੀ ਹੈ ਬ੍ਰੈਸਟ ਦੇ ਹਿਸਾਬ 'ਚ। ਦੇਖੋ, ਇਹਨਾਂ ਦੀ ਬ੍ਰੈਸਟ ਹੈਗੀ ਆ ਸਤਾਰਾਂ ਇੰਚ, ਆਪਾਂ ਸਤਾਰਾਂ ਦਾ ਹਾਫ ਕਰ ਲੈਣਾ। ਦੇਖੋ, ਸਤਾਰਾਂ ਦਾ ਹਾਫ ਆਇਆ ਸਾਢੇ ਅੱਠ ਇੰਚ। ਆਪਾਂ ਇਹਦੇ ਵਿੱਚ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਜਿੰਨਾ ਆਇਆ ਆਪਾਂ ਉਨੇ ਤੇ ਹੀ ਮਾਰਕ ਕਰਨਾ ਗਾ। ਇਹਦਾ ਆਪਾਂ ਕਰ ਲੈਣਾ ਹਾਫ, ਇੱਥੋਂ ਤੋਂ ਲੈ ਕੇ ਇੱਥੇ ਤੱਕ, ਜਿੰਨਾ ਇੱਥੇ ਆਇਆ ਉੱਤੇ। ਤੇ ਉੱਪਰਲੀ ਆਪਾਂ ਪਿਛਲੇ ਮੋਢੇ ਵਾਲੀ ਕਾਟ ਪਾਉਣੀ ਆ ਸਾਢੇ ਪੰਜ ਇੰਚ ਤੇ। ਹੁਣ ਆਪਾਂ ਦੇਣੀ ਆ ਜੀ ਇਹਨੂੰ ਗਲਾਈ। ਆ ਲਓ ਜੀ, ਆ ਹੋ ਗਈ ਆਪਣੀ ਫਰੰਟ ਵਾਲੀ ਤੇ ਆ ਹੋ ਗਈ ਜੀ ਆਪਣੀ ਬੈਕ ਵਾਲੀ। ਆ ਹੋ ਗਈ ਆਪਣੀ ਮੋਢੇ ਦੀ ਗਲਾਈ। ਤੇ ਹੁਣ ਆਪਾਂ ਰੱਖਣੀ ਆ ਜੀ ਕਮਰ। ਦੇਖੋ, ਕਮਰ ਹੈਗੀ ਇਹਨਾਂ ਦੀ ਚੌਦਾਂ ਇੰਚ। ਕਮਰ ਦੇ ਵਿੱਚ ਆਪਾਂ ਕੁਛ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਜੇ ਆਪਾਂ ਪਲੇਟਸ ਪਾਉਣੀਆਂ ਨੇ ਤਾਂ ਆਪਾਂ ਅੱਧਾ ਇੰਚ ਜ਼ਿਆਦਾ ਰੱਖਣਾ, ਜੇ ਪਲੇਟਸ ਨਹੀਂ ਪਾਉਣੀਆਂ ਤਾਂ ਆਪਾਂ ਜਿੰਨਾ ਹੈਗਾ ਉਨਾ ਹੀ ਰੱਖਣਾ। ਇਹਨਾਂ ਦੀ ਕਮਰ ਹੈਗੀ ਹੈ ਜੀ ਚੌਦਾਂ ਇੰਚ, ਆਪਾਂ ਸੱਤ ਇੰਚ ਤੇ ਇੱਥੇ ਮਾਰਕ ਕਰ ਲੈਣਾ। ਸੱਤ ਇੰਚ ਤੇ ਮਾਰਕ ਕਰਨ ਤੋਂ ਬਾਅਦ ਆਪਾਂ ਐਦਾਂ ਮਿਲਾ ਲੈਣਾ। ਇਹ ਕੱਪੜੇ 'ਚ ਜੀ ਥੋੜੇ ਜਿਹੇ ਵਾਲ ਨੇ ਐਦਾਂ, ਸਾਰੇ ਕੱਪੜੇ 'ਚ ਡਿਜ਼ਾਈਨ ਹੀ ਐਦਾਂ ਥੋੜਾ ਜਿਹਾ, ਜਦੋਂ ਆਪਾਂ ਮਾਰਕਿੰਗ ਕਰਦੇ ਆਂਗੇ ਤਾਂ ਆਪਣਾ ਚੌਕ ਹਿਲ ਜਾਂਦਾ ਗਾ। ਹੁਣ ਆਪਾਂ ਜੀ ਜਿਹੜੀ ਆਪਣੇ ਟੌਪ ਹੁੰਦਾ, ਕੋਈ ਵੀ ਫਰੋਕ ਆ, ਚਾਹੇ ਅੰਬ੍ਰੈਲਾ ਫਰੋਕ ਆ ਚਾਹੇ ਦੂਸਰੀ ਫਰੋਕ ਆ, ਉਹਦੇ ਵਿੱਚ ਜੀ ਅੰਬ੍ਰੈਲਾ ਫਰੋਕ 'ਚ ਕਾਟ ਥੋੜੀ ਜਿਹੀ ਆਪਾਂ ਨੂੰ ਜ਼ਿਆਦਾ ਪਾਉਣੀ ਚਾਹੀਦੀ ਹੈ, ਕਿਉਂਕਿ ਉਹਦੀ ਨਿਚਲੀ ਜਿਹੜੀ ਫਰਿੱਲ ਆ ਗਈ ਉਹ ਰੇਬ ਹੁੰਦੀ ਹੈ। ਜਿਹੜੀ ਬਲਾਂ ਵਾਲੀ ਫਰੋਕ ਆ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਘੱਟ, ਇਹਦੇ ਵਿੱਚ ਆਪਾਂ ਇੱਕ ਇੰਚ ਦੀ ਕਾਟ ਪਾਵਾਂਗੇ ਸਿਰਫ। ਇਹਨੂੰ ਆਪਾਂ ਹਲਕੀ ਜਿਹੀ ਸ਼ੇਪ ਦੇ ਦੇਣੀ ਆ ਐਦਾਂ ਗਲਾਈ 'ਚ, ਜ਼ਿਆਦਾ ਨਹੀਂ ਆਪਾਂ ਉਹ ਕਰਨੀ ਹੈਗੀ। ਅੰਬ੍ਰੈਲਾ ਫਰੋਕ 'ਚ ਜ਼ਿਆਦਾ ਸ਼ੇਪ ਦੇਣ ਦੀ ਜ਼ਰੂਰਤ ਹੁੰਦੀ ਹੈਗੀ। ਇਧਰੋਂ ਐਕਸਟਰਾ ਕੱਪੜਾ ਜਿਹੜਾ ਆਪਾਂ ਮਾਰਜਨ ਜੋਗਾ ਛੱਡ ਕੇ ਬਾਕੀ ਕਟਿੰਗ ਕਰ ਦੇਣੀ ਹੈ। ਹੁਣ ਆਪਾਂ ਉੱਪਰੋਂ ਮੋਢੇ ਦੀ ਕਟਿੰਗ ਕਰ ਲੈਣੀ ਹੈ।
ਆ ਦੇਖੋ ਜੀ, ਫਰੰਟ ਵਾਲਾ ਆਪਾਂ ਚੱਕ ਲੈਣਾ ਗਾ, ਬੈਕ ਵਾਲਾ ਕੱਢ ਦੇਣਾ ਤੇ ਫਰੰਟ ਵਾਲੇ ਦੀ ਜਿਹੜੀ ਕਾਟ ਆ ਉਹ ਆਪਾਂ ਪਾ ਲੈਣੀ ਹੈਗੀ। ਦੇਖੋ ਜੀ, ਕਈ ਭੈਣਾਂ ਦੇ ਨਾ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਸਤਾਰਾਂ ਬ੍ਰੈਸਟ 'ਚ ਤੁਸੀਂ ਇਹ ਕਟਿੰਗ ਦਾ ਮੇਰੇ ਪਹਿਲਾਂ ਵੀ ਵੀਡੀਓ ਪਾਈ ਹੋਈ ਹੈ ਵੀ ਤੁਸੀਂ ਸਾਢੇ ਛੇ ਇੰਚ ਤੀਰੇ ਦੀ ਕਿਉਂ ਕਟਿੰਗ ਕੀਤੀ ਹੈ। ਦੇਖੋ ਜੀ, ਕਈ ਭੈਣਾਂ ਦੇ ਨਾ ਜਿਹੜਾ ਆਪਣੇ ਮੋਢੇ ਵਾਲਾ ਹਿੱਸਾ ਹੁੰਦਾ ਉਹ ਥੋੜਾ ਜਿਹਾ ਹੈਵੀ ਹੁੰਦਾ ਗਾ। ਦੇਖੋ, ਇਹਨਾਂ ਦੇ ਜਿਹੜੇ ਬ੍ਰੈਸਟ ਦਾ ਨਾਪ ਆ ਉਹ ਹੈਗਾ ਸਤਾਰਾਂ ਇੰਚ, ਪਰ ਜਿਹੜਾ ਇਹਨਾਂ ਦਾ ਤੀਰਾ ਗਾ, ਤੀਰਾ ਇਹਨਾਂ ਦਾ ਥੋੜਾ ਜਿਹਾ ਹੈਵੀ ਆ ਆਪਣੇ ਮੋਢਿਆਂ ਕੋਲੋਂ, ਸ਼ੋਲਡਰਸ ਕੋਲੋਂ, ਤਾਂ ਤੀਰੇ ਦੇ ਮੁਤਾਬਕ ਹੀ ਆਪਣਾ ਜਿਹੜਾ ਤੀਰੇ ਦਾ ਨਾਪ ਰੱਖਿਆ ਜਾਂਦਾ ਗਾ। ਤੀਰੇ ਦਾ ਨਾਪ ਐਦਾਂ ਹੁੰਦਾ ਗਾ ਜਿੱਦਾਂ ਤੁਸੀਂ ਇੱਕ ਮੋਢੇ ਤੋਂ ਲੈ ਕੇ ਦੂਸਰੇ ਮੋਢੇ ਤੱਕ ਪਿੱਛੇ ਆਪਣੀ ਗਰਦਨ ਦੇ ਨੀਚੇ ਧਰ ਕੇ ਨਾਪਣਾ ਹੁੰਦਾ, ਜਿੰਨਾ ਤੁਹਾਡਾ ਆ ਗਿਆ। ਦੇਖੋ, ਜਿੱਦਾਂ ਇਹਨਾਂ ਦਾ ਪੰਦਰਾਂ ਆਇਆ ਗਾ, ਪੰਦਰਾਂ ਇੱਕ ਮੋਢੇ ਤੋਂ ਲੈ ਕੇ ਆਪਾਂ ਦੂਜੇ ਮੋਢੇ ਤੱਕ ਨਾਪਿਆ, ਇਹਨਾਂ ਦਾ ਆਇਆ ਜੀ ਪੰਦਰਾਂ। ਪੰਦਰਾਂ ਚੋਂ ਆਪਾਂ ਦੋ ਇੰਚ ਘਟਾ ਕੇ ਉਹ ਕਰਨਾ ਹੁੰਦਾ ਗਾ, ਜਿੰਨਾ ਆ ਗਿਆ, ਦੇਖੋ ਤੇਰਾਂ ਆ ਗਿਆ ਨਾ, ਤਾਂ ਆਪਾਂ ਬਸ ਇਹਨਾਂ ਦਾ ਜਿਹੜਾ ਤੀਰਾ ਗਾ ਤੇਰਾਂ ਦਾ ਅੱਧ ਹੋ ਗਿਆ ਸਾਢੇ ਛੇ ਇੰਚ। ਤੁਹਾਡਾ ਜਿੰਨਾ ਵੀ ਆਉਂਦਾ ਤੀਰਾ ਅਠਾਰਾਂ, ਉੱਨੀ, ਪੰਦਰਾਂ, ਬਸ ਉਹਦੇ ਵਿੱਚੋਂ ਜੀ ਦੋ ਇੰਚ ਮਾਈਨਸ ਕਰਕੇ ਉਹਦਾ ਅੱਧ ਕਰ ਲਿਆ ਕਰੋ। ਠੀਕ ਹੈ ਜੀ। ਬਾਈ ਤੇਈ ਬ੍ਰੈਸਟ ਤੱਕ ਜੀ ਸਾਢੇ ਛੇ ਇੰਚ ਤੀਰਾ ਬਿਲਕੁਲ ਠੀਕ ਰਹਿੰਦਾ ਗਾ। ਪੰਦਰਾਂ, ਸੋਲਾਂ, ਸਤਾਰਾਂ ਤੱਕ ਜੀ ਆਪਾਂ ਨੂੰ ਜਿਹੜੀ ਤੀਰੇ ਦੀ ਕਟਿੰਗ ਆ ਆਪਾਂ ਛੇ ਤੱਕ ਕਰਾਂਗੇ ਤਾਂ ਬਿਲਕੁਲ ਪਰਫੈਕਟ ਰਹੂਗੀ। ਹੁਣ ਆਪਾਂ ਕਰਾਂਗੇ ਬੈਕ ਗਲੇ ਦੀ ਕਟਿੰਗ। ਠੀਕ ਹੈ ਜੀ, ਆਹ ਹੈਗਾ ਆਪਣਾ ਬੈਕ ਗਲਾ। ਬੈਕ ਗਲੇ ਦੀ ਜਿਹੜੀ ਆਪਾਂ ਚੌੜਾਈ ਹੈਗੀ ਉਹ ਰੱਖਣੀ ਆ ਆਪਾਂ ਸਵਾ ਦੋ ਇੰਚ ਤੇ ਨੀਚੇ ਨੂੰ ਰੱਖਾਂਗੇ ਜੀ ਆਪਾਂ ਜਿਹੜੀ ਗਲੇ ਦੀ ਹੈਗੀ ਹੈਗੀ ਆਪਣੀ ਲੰਬਾਈ ਸਾਢੇ ਚਾਰ ਇੰਚ। ਜੇ ਆਪਾਂ ਗਲੇ ਦੀ ਲੰਬਾਈ ਚਾਰ ਇੰਚ ਰੱਖਦੇ, ਠੀਕ ਆ ਜੀ, ਫੇਰ ਆਪਾਂ ਨੂੰ ਤੀਰਾ ਵਧਾ ਕੇ ਰੱਖਣਾ ਪੈਣਾ ਸੀ। ਤਿੰਨ ਇੰਚ, ਦੋ ਇੰਚ, ਇੱਕ ਇੰਚ ਹੋਵੇ ਆਪਣੇ ਗਲੇ ਦੀ ਲੰਬਾਈ ਤਾਂ ਆਪਾਂ ਤੀਰਾ ਰੱਖਣਾ ਹੁੰਦਾ ਜੀ ਸੱਤ ਇੰਚ। ਆ ਲਓ ਜੀ, ਆ ਆਪਣੀ ਜਿਹੜੀ ਉੱਪਰਲੀ ਬਾਡੀ ਹੁੰਦੀ ਹੈਗੀ, ਆਪਣਾ ਉੱਪਰਲਾ ਟੌਪ ਹੁੰਦਾ ਵਾ, ਉਹਦੀ ਕਟਿੰਗ ਹੋ ਗਈ। ਹਾਂਜੀ, ਦੇਖੋ ਜੀ, ਜਿਹੜੀ ਆਪਣੀ ਫਰੋਕ ਆ ਗਈ ਹੈ ਨਾ, ਇਹਦੀ ਜਿਹੜੀ ਬਾਡੀ ਹੈਗੀ ਆ, ਆਪ ਉੱਪਰਲਾ ਟੌਪ ਆ, ਇਹ ਆਪਾਂ ਚੌਦਾਂ ਇੰਚ ਤਿਆਰ ਰੱਖਣਾ ਗਾ। ਠੀਕ ਆ, ਚੌਦਾਂ ਇੰਚ ਇਹ ਤਿਆਰ ਰੱਖਣਾ ਤੇ ਜਿਹੜੀ ਆਪਣੀ ਸਾਰੀ ਫਰੋਕ ਆ ਇਹ ਆਪਾਂ ਤਿਆਰ ਰੱਖਣੀ ਆ ਜੀ ਅਠੱਤੀ ਇੰਚ, ਅਠੱਤੀ ਇੰਚ। ਹੁਣ ਆਪਾਂ ਚੌਦਾਂ ਦੇ ਵਿੱਚ ਪਲੱਸ ਕਰਨਾ ਹੈਗਾ ਚੌਵੀ ਇੰਚ। ਜਦੋਂ ਆਪਾਂ ਚੌਵੀ ਚ ਚੌਦਾਂ ਇੰਚ ਪਲੱਸ ਕਰਾਂਗੇ ਤਾਂ ਅਠੱਤੀ ਇੰਚ ਤਿਆਰ ਹੋ ਜੂ ਜੀ ਆਪਣੀ ਸਾਰੀ ਫਰੋਕ ਦੀ ਲੈਂਥ।
ਠੀਕ ਹੈ ਜੀ। ਚੌਵੀ ਇੰਚ ਆਪਾਂ ਨੀਚੇ ਵਾਲੀ ਫਰਿੱਲ ਰੈਡੀ ਰੱਖਣੀ ਹੈਗੀ, ਚੌਵੀ ਇੰਚ, ਤੇ ਦੋ ਇੰਚ ਆਪਾਂ ਐਕਸਟਰਾ ਕਟਿੰਗ ਕਰਾਂਗੇ ਨੀਚੇ ਫੋਲਡ ਕਰਨ ਵਾਸਤੇ ਤੇ ਉੱਪਰ ਬਲਾਂ ਵਿੱਚ। ਇਹ ਜਿਹੜਾ ਤੁਸੀਂ ਘੇਰਾ ਗਾ ਫਰੋਕ ਦੀ ਫਰਿੱਲ ਦਾ, ਇਹ ਤੁਸੀਂ ਆਪਦੀ ਮਰਜ਼ੀ ਮੁਤਾਬਕ ਜ਼ਿਆਦਾ ਹੈਵੀ ਵੀ ਕਰ ਸਕਦੇ ਹੋਗੇ ਤੇ ਥੋੜਾ ਵੀ ਕਰ ਸਕਦੇ ਹੋ। ਜੇ ਤੁਸੀਂ ਜ਼ਿਆਦਾ ਵਲ ਪਾਉਣੇ ਨੇ, ਠੀਕ ਹੈ ਜੀ, ਵੀ ਕਾਫੀ ਜ਼ਿਆਦਾ ਹੈਵੀ ਕਰਨੀ ਹੈਗੀ ਥੱਲੜੀ ਫਰਿੱਲ, ਫਿਰ ਤੁਸੀਂ ਜੀ ਇਹਦੇ ਵਿੱਚ ਜੋੜ ਵੀ ਪਾ ਸਕਦੇ ਹੋਗੇ। ਜਿੱਦਾਂ ਮੈਂ ਹੁਣ ਜ਼ਿਆਦਾ ਹੈਵੀ ਨਹੀਂ ਕਰਨੀ ਹੈਗੀ ਇਹ ਫਰੋਕ, ਮੈਂ ਜਿੰਨਾ ਇਹਦਾ ਘੇਰ ਹੈਗਾ ਗਾ ਇੰਨਾ ਹੀ ਰੱਖੂੰਗੀ, ਠੀਕ ਹੈ ਜੀ। ਜੇ ਤੁਸੀਂ ਜ਼ਿਆਦਾ ਹੈਵੀ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਇਹਦੇ ਵਿੱਚ ਜੋੜ ਪਾ ਕੇ ਜ਼ਿਆਦਾ ਵਲ ਪਾਉਣੇ ਆ ਤਾਂ ਜ਼ਿਆਦਾ ਵੀ ਕਰ ਸਕਦੇ ਹੋਗੇ। ਹੁਣ ਆਪਾਂ ਇਹਨੂੰ ਇਦਾਂ ਆਪਸ ਵਿੱਚ ਮਿਲਾ ਕੇ ਇਹਦੀ ਕਟਿੰਗ ਕਰ ਲੈਣੀ ਆ। ਆ ਦੇਖੋ, ਆ ਹੋ ਗਈ ਆਪਣੀ ਫਰੋਕ ਦੀ ਫਰਿੱਲ। ਦੋ ਹਿੱਸੇ ਨੇ ਇਹ, ਟੂ ਪਾਰਟ ਨੇ, ਦੋ ਪੱਲੇ, ਇੱਕ ਮਗਰਲਾ ਇੱਕ ਮੂਹਰਲਾ, ਦੋਵੇਂ ਇਹ ਜੁਆਇੰਟ ਨੇ। ਤੇ ਆ ਲਓ ਜੀ, ਐਦਾਂ ਵਲ ਪੈ ਜਾਣਗੇ, ਦੇਖੋ ਐਦਾਂ ਪੈ ਜਾਣਗੇ ਵਲ। ਇਹਦੇ ਆਪਾਂ ਨੀਚੇ ਸ਼ੇਪ ਨਹੀਂ ਦੇਣੀ ਹੈਗੀ, ਜਿੱਦਾਂ ਆਪਾਂ ਅੰਬ੍ਰੇਲਾ ਫਰੋਕ ਦੇ ਨੀਚੇ ਸ਼ੇਪ ਦਿੰਨੇ ਆ, ਜਿਹੜੀ ਵਲਾਂ ਵਾਲੀ ਫਰੋਕ ਹੈ ਇਹਦੇ ਆਪਾਂ ਨੀਚੇ ਸ਼ੇਪ ਦੇਣੀ ਨਹੀਂ ਹੈਗੀ, ਬਿਲਕੁਲ ਨੀਚੋਂ ਸਟ੍ਰੇਟ ਰੱਖਣੀ ਹੈਗੀ। ਇਹ ਦੇਖੋ ਜੀ, ਆਪਣੀ ਸਾਰੀ ਫਰੋਕ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੇ ਆ। ਹਾਂਜੀ ਜੀ, ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ, ਠੀਕ ਆ ਜੀ। ਬਾਹਾਂ ਹੈਗੀਆਂ ਨੇ ਇਹਨਾਂ ਦੀਆਂ ਦੇਖੋ ਚੌਦਾਂ ਇੰਚ ਤਿਆਰ, ਚੌਦਾਂ ਇੰਚ ਬਾਹਾਂ ਰੈਡੀ ਨੇ, ਠੀਕ ਆ ਜੀ। ਆਪਾਂ ਤਿੰਨ ਇੰਚ ਲਵਾਂਗੇ ਐਕਸਟਰਾ, ਦੋ ਇੰਚ ਨੀਚੇ ਫੋਲਡਿੰਗ ਵਾਸਤੇ ਤੇ ਇੱਕ ਇੰਚ ਉੱਪਰਲੇ ਕਾਟ ਪਾਉਣ ਵਾਸਤੇ ਤੇ ਜਿਹੜੀ ਸਿਲਾਈ ਵੱਜਦੀ ਹੁੰਦੀ ਹੈਗੀ ਉੱਪਰਲੀ ਉਹਦੇ ਵਾਸਤੇ ਜੀ। ਆਪਾਂ ਦੇਖੋ ਸਤਾਰਾਂ ਇੰਚ ਤੇ ਬਾਹਾਂ ਦੀ ਕਟਿੰਗ ਕੀਤੀ ਹੈਗੀ। ਤੇ ਆਪਾਂ ਬਾਹਾਂ ਦਾ ਜਿਹੜਾ ਕੱਪੜਾ ਆਪਾਂ ਲੈਂਥ ਸਾਰੀ ਲਾਹੀ ਆ, ਪਰ ਆਪਾਂ ਸਾਰੀ ਰੱਖਣੀ ਨਹੀਂ। ਆਪਾਂ ਜਿਹੜੀ ਇਹਦੀ ਕੱਪੜੇ ਦੀ ਚੌੜਾਈ ਹੈਗੀ ਡਬਲ ਤਹਿ ਦੇ ਵਿੱਚ ਆਪਾਂ ਦਸ ਇੰਚ ਚੌੜੀ ਰੱਖਣੀ ਹੈ, ਦੇਖੋ ਐਨੀ, ਠੀਕ ਹੈ ਜੀ। ਜਿਹੜਾ ਕੱਪੜਾ ਐਕਸਟਰਾ ਰਹਿ ਗਿਆ, ਇੱਧਰੋਂ ਲਹਿ ਗਿਆ, ਇਹ ਜਿੱਦਾਂ ਜੀ ਨੈਕ ਦੇ ਨੀਚੇ ਹੋ ਗਿਆ, ਨੈਕ ਦੇ ਨੀਚੇ ਲਾਉਣ ਵਾਸਤੇ, ਜਾਂ ਫਿਰ ਮੈਂ ਫਰੋਕ ਦੇ ਪਿੱਛੇ ਆਪਾਂ ਤਣੀਆਂ ਲਾਉਣੀਆਂ ਨੇ, ਉਹਦੀ ਖਾਤਰ ਜੀ ਆਪਾਂ ਇਹ ਯੂਜ਼ ਕਰਾਂਗੇ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਦੱਸਦੇ ਆਂ ਵੀ ਆਪਾਂ ਕਿੱਦਾਂ ਕਰਨੀ ਹੈਗੀ। ਜੀ ਜਦੋਂ ਨਾ ਆਪਾਂ ਬਾਹਾਂ ਦੀ ਕਾਟ ਪਾਉਣੀ ਆ ਜਾਂ ਬਾਹਾਂ ਦੀ ਕਟਿੰਗ ਕਰਨੀ ਆ, ਆਪਾਂ ਕੀ ਕਰਨਾ, ਦੇਖੋ ਇੰਨਾ ਹਿੱਸਾ ਤਾਂ ਆਪਣਾ ਉੱਪਰ ਸਿਲਾਈ ਚ ਆਊਗਾ, ਠੀਕ ਆ ਜੀ, ਸਿਲਾਈ ਚ ਆਊਗਾ। ਆਪਾਂ ਇੱਥੇ ਤੱਕ ਇਹਨੂੰ ਨਾਪਣਾਗਾ। ਇੱਥੇ ਇੰਚੀ ਟੇਪ ਧਰ ਲਿਆ ਐਦਾਂ, ਦੇਖੋ, ਆਪਣੀ ਜਿਹੜੀ ਬਾਂਹ ਗੀ ਸਾਢੇ ਅੱਠ ਇੰਚ ਆਪਣਾ ਮੋਢਾ ਤਿਆਰ ਆ, ਠੀਕ ਹੈ ਜੀ। ਸਾਢੇ ਅੱਠ ਇੰਚ ਮੂਹਰਲਾ ਪਾਸਾ ਨਾਪਣਾ ਆਪਾਂ, ਪਿਛਲਾ ਨਹੀਂ ਨਾਪਣਾ ਹੈਗਾ, ਜਿੱਥੇ ਆਪਣੀ ਕਾਟ ਪਾਈ ਹੋਈ ਆ। ਸਾਢੇ ਅੱਠ ਇੰਚ ਆਪਣੀ ਮੋਢਾ ਤਿਆਰ ਹੈਗਾ। ਆਪਾਂ ਅੱਧਾ ਇੰਚ ਘਟਾ ਕੇ ਕਟਿੰਗ ਕਰਨੀ ਆ। ਆਪਾਂ ਕਰਾਂਗੇ ਜੀ ਅੱਠ ਇੰਚ ਤੇ, ਠੀਕ ਹੈ ਜੀ। ਆਪਾਂ ਅੱਠ ਇੰਚ ਤੇ ਕਟਿੰਗ ਕਰਨੀ ਹੈਗੀ। ਇਸ ਤਰ੍ਹਾਂ ਰੱਖਣਾ ਜੀ ਕੱਪੜਾ ਆਪਾਂ। ਆ ਦੇਖੋ, ਆਪਾਂ ਕਟਿੰਗ ਕਰਨੀ ਹੈਗੀ ਅੱਠ ਇੰਚ ਤੇ ਅੱਧਾ ਇੰਚ ਘਟਾ ਕੇ। ਜਿਹੜੀ ਇੱਧਰ ਨੂੰ ਕਾਟ ਆ, ਇਹ ਹਰ ਇੱਕ ਸਾਈਜ਼ 'ਚ ਤਿੰਨ ਇੰਚ ਤੇ ਪੈਂਦੀ ਹੁੰਦੀ ਹੈ ਜੀ, ਠੀਕ ਹੈ ਜੀ। ਹੁਣ ਦੇਖੋ, ਜਦੋਂ ਆਪਾਂ ਇੱਧਰ ਨੂੰ ਰੱਖਾਂਗੇ, ਆਪਣਾ ਮੋਢਾ ਪੂਰਾ ਹੋ ਗਿਆ, ਸਾਢੇ ਅੱਠ ਹੀ ਹੋ ਗਿਆ। ਜਦੋਂ ਆਪਾਂ ਤਿਰਸਾ ਨਾਪਾਂਗੇ, ਮੋਢਾ ਪੂਰਾ ਗਾ, ਐਦਾਂ ਰੱਖਾਂਗੇ ਤਾਂ ਅੱਠ ਇੰਚ ਆ। ਜਿੰਨਾ ਵੀ ਆਪਣਾ ਨਾਪ ਆ, ਉਹਦੇ ਵਿੱਚੋਂ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ ਹੁੰਦਾ। ਜਿਹੜੀ ਉੱਪਰਲੀ ਕਾਟ ਆ, ਇਹ ਪਾਵਾਂਗੇ ਜੀ ਆਪਾਂ ਢਾਈ ਇੰਚ ਤੇ। ਇਹਨੂੰ ਇਹਦੇ ਨਾਲ ਐਦਾਂ ਸਕੇਲ ਲਓ, ਐਦਾਂ ਮਿਲਾ ਲਓ, ਠੀਕ ਹੈ ਜੀ। ਐਦਾਂ ਮਿਲਾਉਣ ਤੋਂ ਬਾਅਦ ਇਹ ਦੇਖੋ ਆ ਗਿਆ ਆਪਣਾ ਛੇ ਇੰਚ, ਛੇ ਦਾ ਹਾਫ ਕਰ ਲਓ ਤਿੰਨ। ਤੇ ਜਿੰਨੀ ਆਪਾਂ ਮੋਢੇ ਦੇ ਫਰੰਟ ਵਾਲੀ ਕਾਟ ਪਾਈ ਸੀ ਇੱਕ ਇੰਚ ਦੀ, ਆਪਾਂ ਇੱਥੇ ਕਾਟ ਪਾ ਲੈਣੀ ਹੈ। ਆ ਲਓ ਜੀ, ਹੁਣ ਆਪਾਂ ਇਹਨੂੰ ਦੇ ਦੇਣੀ ਹੈ ਜੀ ਗੋਲਾਈ। ਇਸ ਤਰ੍ਹਾਂ ਜੀ ਉੱਪਰੋਂ ਗੋਲਾਈ ਦੇਣੀ ਹੈ ਆਪਾਂ। ਐਸੇ ਤਰ੍ਹਾਂ ਹੀ ਜੀ ਆਪਾਂ ਇੱਥੋਂ ਦੇ ਦੇਣੀ ਆ, ਠੀਕ ਹੈ ਜੀ। ਆਹ ਦੇਖੋ, ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਇਸ ਤਰ੍ਹਾਂ ਬਾਂਹ ਦੀ ਕਟਿੰਗ ਕਰਨ ਦੇ ਨਾਲ ਕਦੇ ਵੀ ਆਪਾਂ ਜਦੋਂ ਨਾ ਬਾਂਹ ਜੜਦੇ ਆ, ਆਪਣਾ ਕੱਪੜਾ ਵਾਧਾ ਘਟਦਾ ਨਹੀਂ ਹੈਗਾ ਜੀ, ਠੀਕ ਹੈ ਜੀ। ਹੁਣ ਜਦੋਂ ਆਪਾਂ ਦੋ ਪੱਲੇ ਪਿੱਛੇ ਛੱਡ ਦੇਣੇ ਆ, ਆਪਾਂ ਫਰੰਟ ਵਾਲੀ ਕਾਟ ਪਾਉਣੀ ਆ, ਸਿਰਫ ਦੋ ਪੱਲਿਆਂ 'ਚ ਪਾਉਣੀ ਆ। ਇਹ ਵੀ ਫਰੰਟ ਵਾਲੇ ਪਾਸੇ ਹੀ ਆਵੇ, ਦੋਵੇਂ ਸਿੱਧੇ ਪਾਸੇ ਆਪਸ 'ਚ ਐਦਾਂ ਪ੍ਰਿੰਟ ਵਾਲੇ ਆਪਸ 'ਚ ਜੁੜੇ ਹੋਣੇ ਚਾਹੀਦੇ ਨੇ। ਐਦਾਂ ਜੀ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਆ, ਸਿਰਫ ਦੋ ਪੱਲੇ ਚੱਕਣੇ ਆ ਤੇ ਦੋ ਆਪਾਂ ਪਿੱਛੇ ਛੱਡ ਦੇਣੇ ਆ। ਲਓ ਜੀ, ਆ ਦੇਖੋ ਜੀ, ਆਹ ਹੋ ਗਈ ਆਪਣੀ ਬਾਂਹ ਦੀ ਕਟਿੰਗ ਤੇ ਆਪਣੀ ਫਰਿੱਲ ਦੀ ਕਟਿੰਗ ਵੀ ਹੋ ਗਈ ਤੇ ਆਪਣੀ ਉੱਪਰਲੇ ਟੌਪ ਦੀ ਕਟਿੰਗ ਵੀ ਹੋ ਗਈ। ਇਹ ਫਰੋਕ ਦੇ ਨਾਲ ਤੁਸੀਂ ਚਾਹੋ ਤਾਂ ਪਲਾਜ਼ੋ ਦੀ ਕਟਿੰਗ, ਪਲਾਜ਼ੋ ਵੀ ਪਾ ਸਕਦੇ ਹੋ, ਸਟ੍ਰੇਟ ਸਲਵਾਰ ਵੀ ਬਹੁਤ ਸੋਹਣੀ ਲੱਗੂ। ਸਟ੍ਰੇਟ ਸਲਵਾਰ ਦੀ ਵੀਡੀਓ ਵੀ ਜੀ ਚੈਨਲ ਤੇ ਹੈਗੀ ਹੈਗੀ ਤੇ ਅਫਗਾਨੀ ਸਲਵਾਰ ਵੀ ਇਹਦੇ ਨਾਲ ਜੀ ਬਹੁਤ ਵਧੀਆ ਲੱਗੂ, ਉਹਦੀ ਵੀਡੀਓ ਵੀ ਆਪਣੇ ਚੈਨਲ ਤੇ ਹੈਗੀ। ਆਪਾਂ ਜੀ ਇਹ ਦੋ ਦੋ ਸਿਸਟਰਸ ਦੀਆਂ ਫਰਾਕਾਂ ਰੈਡੀ ਕਰਨੀਆਂ ਨੇ। ਇੱਕ ਫਰਾਕ ਹੋ ਗਈ, ਦੇਖੋ ਇੱਕ ਦੀ ਕਟਿੰਗ ਤੁਹਾਨੂੰ ਦਿਖਾਤੀ, ਦੂਸਰੀ ਕਟਿੰਗ ਵੀ ਆਪਾਂ ਜੀ ਸੇਮ ਐਦਾਂ ਹੀ ਕਰਨੀ ਆ। ਆਪਾਂ ਇਹ ਫਰੋਕ ਦੇ ਨਾਲ ਹੋਰ ਕੁਝ ਵੀ ਨਹੀਂ, ਮਤਲਬ ਕਿ ਰੈਡੀ ਨਹੀਂ ਕਰਨਾ ਹੈਗਾ, ਨਾ ਸਲਵਾਰ ਨਾ ਸਟ੍ਰੇਟ ਸਲਵਾਰ। ਤੁਸੀਂ ਚਾਹੋ ਤਾਂ ਇਹਦੇ ਨਾਲ ਸਟ੍ਰੇਟ ਸਲਵਾਰ ਜਾਂ ਅਫਗਾਨੀ ਸਲਵਾਰ ਰੈਡੀ ਕਰ ਸਕਦੇ ਹੋ। ਆਪਾਂ ਕਰਨੀਆਂ ਨੇ ਜੀ ਦੋ ਫਰੋਕਾਂ ਰੈਡੀ। ਫਰੋਕਾਂ ਬਣਨ ਤੋਂ ਬਾਅਦ ਆਪਾਂ ਤੁਹਾਨੂੰ ਫਰੋਕਾਂ ਦੀ ਐਂਡ ਵਾਲੀ ਲੁੱਕ ਦਿਖਾਵਾਂਗੇ।
ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।